ਸੰਤਤ ਹੀ ਸਤਸੰਗਤਿ ਸੰਗ ਸੁਰੰਗ ਰਤੇ ਜਸ ਗਾਵਤ ਹੈ।
ਸੰਤਤ ਹੀ ਸਤਸੰਗਤਿ ਸੰਗ ਸੁਰੰਗ ਰਤੇ ਜਸ ਗਾਵਤ ਹੈ। ਸੰਤਤ, ਸੰਤ ਜਨ, ਸੰਤਨ ਜੇ ਕਹਿ ਦਿੰਦੇ ਨਾ ਤਾਂ ਗੱਲ ਹੋਰ ਹੋਣੀ ਸੀ। ਸੰਤ ਦਾ ਬਹੁਵਚਨ ਹੈ ਸੰਤਤ।
ਸੰਤਤ।
ਸੰਤਨ ਨਹੀਂ ਲਿਖਿਆ ਜਾ ਸਕਦਾ ਇੱਥੇ, ਸੰਤਤ ਲਫ਼ਜ਼ ਹੈ। ਸੰਤ ਜਨਮ ਨਹੀਂ ਲਿਖਿਆ ਜਾ ਸਕਦਾ, ਫਿਰ ਕਵਿਤਾ 'ਚ ਫਿੱਟ ਨਹੀਂ ਆਉਂਦਾ। ਜਿਹੜੇ ਸੰਤਤ ਨੇ, ਸੰਤ ਜਨ ਨੇ, ਸੰਤ ਦਾ ਬਹੁਵਚਨ ਹੈ ਸੰਤਤ।
ਸੰਤਤ ਹੀ ਸਤਸੰਗ।
ਜਿਹੜੇ ਸੰਤ ਜਨ ਹੁੰਦੇ ਨੇ, ਉਹੀ ਸਤ ਸੰਗਤ ਦੇ ਵਿੱਚ ਸੱਤ ਦੇ ਨਾਲ ਜੁੜੇ ਹੋਏ ਹੋਣ ਕਰਕੇ
ਸੁਰੰਗ ਰਤੇ ਜਸ ਗਾਵਤ ਹੈ।
ਸੁਰੰਗ ਰਤੇ, ਉਹਦੇ ਰੰਗ 'ਚ, ਨਾਮ ਦੇ ਰੰਗ 'ਚ ਰਤੇ ਹੋਏ ਜਸ ਗਾਉਂਦੇ ਹੁੰਦੇ ਨੇ, ਹੋਰ ਨਹੀਂ ਕੋਈ ਜਸ ਗਾ ਸਕਦਾ। ਆਹ ਗੁਰਬਾਣੀ ਸੰਤਾਂ ਦੀ ਹੋਈ ਬਾਣੀ ਹੈ ਅਸਲ 'ਚ। ਸੰਤਾਂ ਦਾ ਭਗਤਾਂ ਦੀ ਕੋਈ ਗੱਲ ਹੁੰਦੀ ਹੈ। ਜਿਹੜਾ ਜਸ ਗਾਇਆ ਜਿਨ੍ਹਾਂ ਨੇ, ਉਹ ਸੰਤ ਹੈ, ਜਿਹਨੇ ਗੁਰਬਾਣੀ ਨਹੀਂ ਰਚੀ, ਉਹ ਸੰਤ ਹੀ ਨਹੀਂ ਹੈ। ਛੁੱਟੀ ਹੋ ਗਈ।
ਜਸ ਗਾਇਆ।
ਸ੍ਰੀ ਚੰਦ ਨੇ ਬਾਣੀ ਨਹੀਂ ਰਚੀ, ਸੰਤ ਹੀ ਨਹੀਂ, ਨਾ ਭਗਤ ਹੈ ਨਾ ਸੰਤ ਹੈ। ਸੰਤ ਔਰ ਸਾਧ ਦੀਆਂ ਡੈਫੀਨੇਸ਼ਨਾਂ ਤਾਂ ਹੀ ਦਿੱਤੀਆਂ ਨੇ। ਸ੍ਰੀ ਚੰਦ ਵਿੱਚੋਂ ਕੱਢਣਾ ਤਾਂ ਮੱਖਣ ਚੋਂ ਵਾਲ ਮੂੰਹ ਬਾਹਰ ਕੱਢ ਕੇ ਰੱਖਿਆ ਹੋਇਆ ਤੇ ਸਾਰੀ ਬਾਣੀ ਵਿਚਾਰੀਏ। ਕਿਉਂ ਸਾਧਾਂ ਨੇ ਬਲੈਕਮੇਲ ਕੀਤਾ ਸੀ ਨਾ ਵੀ ਬੰਦੇ ਨੂੰ ਲੈ ਜਾਈਏ ਨਾ ਤੈਨੂੰ ਪੱਟ ਕੇ। ਹਿੰਦੂਆਂ ਦੇ ਵਿੱਚ ਸਾਧਾਂ ਸੰਤਾਂ ਦੀ ਮਾਨਤਾ ਸੀ। ਵੀ ਸਾਧਾਂ ਸੰਤਾਂ ਦੀ ਮਾਨਤਾ ਲੋਕਾਂ ਦੇ ਦਿਲ ਚੋਂ ਕੱਢਣੀ ਬੜੀ ਔਖੀ ਹੈ। ਹੁਣ ਤਾਂ ਨਿਕਲੀ ਵੀ ਹੈ ਨਹੀਂ, ਅਜੇ ਵੀ ਮੰਨੀ ਜਾਂਦੇ ਨੇ। ਔਰ ਰਣਜੀਤ ਸਿੰਘ ਦਾ ਟੱਬਰ ਤਾਂ ਕੰਨ ਪੜਾਈ ਫਿਰਦਾ ਸਾਰਾ ਹੀ। ਔਰ ਰਣਜੀਤ ਸਿੰਘ ਨੇ ਡਰਦੇ ਨੇ ਨਹੀਂ ਵਾਲੀਆਂ ਵੂਲੀਆਂ ਪਾਈਆਂ, ਪੋਤੇ ਦੇ ਤਾਂ ਪਾਈਆਂ ਹੋਈਆਂ ਨੇ ਫਿਰ ਵੀ ਕੰਨਾਂ 'ਚ, ਆਪ ਨਹੀਂ ਪਾਈਆਂ ਡਰਦੇ ਨੇ, ਉਦੋਂ ਜ਼ੋਰ ਸੀ ਨਾ। ਨਾਲੇ ਉਹ ਜਿਹੜਾ ਬਾਪ ਸੀ ਇਹਦਾ, ਫਿਰ ਉਹ ਉਦੋਂ ਨਹੀਂ ਸੀ ਇਹਨਾਂ ਦਾ ਪ੍ਰਭਾਵ ਇਹਨਾਂ ਤੇ, ਬਾਅਦ 'ਚ ਪ੍ਰਭਾਵ ਪਿਆ ਰਾਜ ਤੋਂ ਬਾਅਦ। ਹਾਂਜੀ।
ਧਰਮ ਪੰਥ ਧਰਿਓ ਧਰਨੀਧਰ ਆਪ, ਰਹੇ ਲਿਵ ਧਾਰ ਨਾ ਧਾਵਤ ਹੈ।
ਧਰਮ ਪੰਥ ਧਰਿਓ ਧਰਨੀਧਰ ਆਪ, ਧਰਮ ਦਾ ਪੰਥ ਹਿਰਦੇ 'ਚ ਧਾਰਨ ਕੀਤਾ, ਧਰਨੀਧਰ ਹਿਰਦੇ ਵਿੱਚ, ਆਪ।
ਰਹੇ ਲਿਵ ਧਾਰ ਨਾ ਧਾਵਤ ਹੈ।
ਰਹੇ ਲਿਵ ਧਾਰ, ਲਿਵ ਤਾਰ ਨਹੀਂ ਲਿਖਿਆ ਹੋਇਆ, ਹੋਏ ਰਹਾ ਲਿਵ ਤਾਰ ਲਿਖਿਆ ਜਪੁਜੀ ਸਾਹਿਬ 'ਚ। ਇਹਨਾਂ ਨੇ ਲਿਵ ਧਾਰ ਲਿਖਿਆ। ਤਾਰ ਟੁੱਟ ਸਕਦੀ ਹੈ, ਤਾਰ ਨੂੰ ਕਿਤੋਂ ਬਾਹਰੋਂ ਕੋਈ ਸਪੋਰਟ ਨਹੀਂ ਹੁੰਦੀ। ਲਿਵ ਧਾਰ ਨਹੀਂ ਟੁੱਟ ਸਕਦੀ। ਲਿਵ ਧਾਰ ਕਦ ਟੁੱਟੂਗੀ? ਜਿੱਥੋਂ ਧਾਰ ਦਾ ਸਪਲਾਈ ਆਉਂਦੀ ਹੈ, ਜੇ ਉਹ ਮੁੱਕ ਜਾਵੇ ਸਟੋਰ, ਫਿਰ ਧਾਰ ਟੁੱਟਦੀ ਹੈ। ਜਿੱਥੋਂ ਧਾਰ ਪੈਦਾ ਹੋਈ ਹੈ, ਪਾਣੀ ਆ ਰਿਹਾ ਹੈ, ਅੰਮ੍ਰਿਤ ਆ ਰਿਹਾ ਹੈ, ਜੇ ਉਹ ਸਟੋਰ ਹੀ ਨਹੀਂ ਮੁੱਕਦਾ, ਧਾਰ ਕਿਵੇਂ ਟੁੱਟ ਜੂ? ਧਾਰ ਨੂੰ ਤੋੜ ਕੇ ਦਿਖਾਓ, ਕੋਈ ਤਾਰ ਤੋੜ ਦਿੰਦਾ? ਤਾਰ ਟੁੱਟਣ ਵਾਲੀ ਚੀਜ਼ ਹੈ, ਧਾਰ ਟੁੱਟਣ ਵਾਲੀ ਚੀਜ਼ ਹੀ ਨਹੀਂ। ਤਾਰ ਜਦ ਟੁੱਟੂ ਜਾਂ ਪਿੱਛੋਂ ਮੁੱਕ ਗਿਆ ਕੁਛ। ਧਾਰ ਲਫ਼ਜ਼ ਵਰਤਿਆ ਉਹਨਾਂ ਨੇ, ਤਾਰ ਕੱਟਤਾ ਹੋਣਾ ਕਿਸੇ ਨੇ। ਤਾਰ ਦੀ ਕਮਜ਼ੋਰੀ ਕਰਕੇ ਧਾਰ ਵਰਤਿਆ।
ਗੁਰੂ ਨਾਨਕ ਨੇ ਵੈਸੇ ਪਹਿਲਾਂ ਤਾਰ ਹੀ ਕਰਦੇ ਹੁੰਦੇ ਸੀ, ਤਾਰ ਤੋਂ ਧਾਰ ਤੱਕ ਆ ਗਏ। ਸੰਤ ਰਹੇ ਲਿਵ ਧਾਰ, ਇਹਨਾਂ ਨੇ ਧਾਰੇ ਲਫ਼ਜ਼ ਵਰਤਿਆ, ਤਾਰ ਨਹੀਂ ਵਰਤਿਆ। ਕਿਉਂ ਪਿਛਲਾ ਖਜ਼ਾਨਾ ਤਾਂ ਮੁੱਕਦਾ ਹੀ ਨਹੀਂ, ਨਾਮ ਦਾ ਖਜ਼ਾਨਾ ਤਾਂ ਮੁੱਕਣਾ ਹੈ ਨਹੀਂ, ਤਾਰ ਟੁੱਟਣੀ ਨਹੀਂ। ਤਾਰ ਤਾਂ ਉਹੀ ਹੈ, ਉਨੀ ਹੋਈ ਹੈ, ਉੱਥੇ ਤਾਂ ਹੋਰ ਆਉਣ ਜਾਣ ਨੂੰ ਕੁਛ ਹੈ ਨਹੀਂ। ਤਾਰ ਤਾਂ ਜਿਹੋ ਜਿਹੀ ਹੈ ਉਹੋ ਜਿਹੀ ਰਹਿਣੀ ਹੈ। ਫਿਰ ਉਹ ਤਾਂ ਪੁਰਾਣੀ ਵੀ ਹੋ ਸਕਦੀ ਹੈ, ਟੁੱਟ ਵੀ ਸਕਦੀ ਹੈ। ਤਾਰ 'ਚ ਨਵਾਂ ਹੁੰਦਾ ਸਭ ਕੁਝ। ਇੱਕ ਤਾਂ ਤਾਰ ਹਮੇਸ਼ਾ ਨਵੀਂ ਹੁੰਦੀ ਹੈ। ਪਿਛਲੇ ਪਾਸੇ ਸਟਾਕ ਪੂਰਾ ਹੈ। ਜਿਹੜੇ ਭਾਂਡੇ 'ਚ ਉਹ ਧਾਰ ਪੈ ਰਹੀ ਹੈ, ਜੇ ਉਹ ਭਾਂਡੇ 'ਚ ਵਸਤੂ ਮੁੱਕੂ ਤਾਂ ਹੀ ਧਾਰ ਟੁੱਟੂ। ਬਸ ਨਾ ਧਾਰ ਜਿਹੜਾ ਚਲਾਉਣ ਵਾਲਾ ਉਹ ਕਿਤੇ ਜਾਵੇ, ਨਾ ਉਹਦਾ ਸਟਾਕ ਮੁੱਕੇ, ਨਾ ਧਾਰ ਟੁੱਟੇ। ਇੱਕ ਇੱਕ ਸ਼ਬਦ ਕਿਉਂ ਵਰਤਿਆ ਹੋਇਆ ਹੈ? ਪਿੱਛੇ ਤਾਰ ਤੋਂ ਧਾਰ ਤੇ ਕਿਵੇਂ ਆਏ? ਕਿਸੇ ਨੇ ਕਰਤਾ ਹੋਊਗਾ, ਉਹਨਾਂ ਨੇ ਕਿਹਾ ਜ਼ਿਆਦਾ ਤਾਰ, ਤਾਰ ਦੀ ਜਗ੍ਹਾ ਅਸੀਂ ਧਾਰ ਕਰ ਦਿੰਦੇ ਹਾਂ। ਸਾਡਾ ਤਾਰ ਦਾ ਮਤਲਬ ਧਾਰ ਹੀ ਸੀ।
ਮਥੁਰਾ ਭਨੀ ਭਾਗ ਭਲੇ ਉਨਕੇ ਮਨ ਇੱਛਤ ਹੀ ਫਲ ਪਾਵਤ ਹੈ।
ਅਸਲ ਮਥੁਰਾ ਭਨੀ, ਮਥੁਰਾ ਕਹਿੰਦਾ ਹੈ, ਬੋਲਦਾ ਹੈ ਮਥੁਰਾ।
ਭਾਗ ਭਲੇ ਉਨਕੇ।
ਭਾਗ ਭਲੇ ਉਨਕੇ, ਉਹਨਾਂ ਦੇ ਭਾਗ ਚੰਗੇ ਨੇ।
ਮਨ ਇੱਛਤ ਹੀ
ਆ ਭਲੇ ਭਾਗ ਆ, ਭਲੇ, ਜਿਹੜੇ ਭਲੇ ਲਫ਼ਜ਼ ਆ, ਇਹੀ ਭਲਾ ਸੀ ਅਮਰਦਾਸ, ਭੱਲਾ ਨਹੀਂ ਸੀ। ਇੱਥੇ ਭੱਲੇ ਨਹੀਂ ਕਿਹਾ, ਇੱਥੇ ਭਲੇ ਕਹਿ ਤਾ, ਉੱਥੇ ਭੱਲੇ ਕਹਿ ਤਾ। ਅੱਧਕ ਤਾਂ ਹੀ ਨਹੀਂ ਕਿਤੇ ਲੱਗਿਆ ਹੋਇਆ ਗੁਰਬਾਣੀ 'ਚ।
ਭਾਗ ਭਲੇ ਉਨਕੇ।
ਉਹ ਤਾਂ ਵਿਗੜ ਕੇ ਮਜ਼ਾਕ 'ਚ ਬਣ ਗਿਆ। ਮਜ਼ਾਕ 'ਚ ਭੱਲੇ ਕਹਿਣ ਲੱਗ ਗਏ ਭਲਿਆਂ ਨੂੰ। ਭੱਲਾ ਤਾਂ ਖਾਣ ਵਾਲੀ ਚੀਜ਼ ਹੈ। ਉਹ ਮਜ਼ਾਕ 'ਚ ਕਹਿਣ ਲੱਗ ਗਏ, ਉਹੀ ਪੱਕ ਗਿਆ। ਭਲੇ ਹੈਗਾ। ਮਥੁਰਾ।
ਮਥੁਰਾ ਭਨੀ ਭਾਗ ਭਲੇ
ਮਥੁਰਾ ਭਨੀ ਭਾਗ ਭਲੇ ਉਨਕੇ।
ਮਨ ਇੱਛਤ ਹੀ ਫਲ ਪਾਵਤ
ਮਨ ਇੱਛਤ ਹੀ ਫਲ ਪਾਵਤ ਹੈ, ਉਹਨਾਂ ਦੇ ਭਾਗ ਚੰਗੇ ਨੇ ਔਰ ਮਨ ਇੱਛਤ ਫਲ ਪਾਉਂਦੇ ਨੇ ਉਹ। ਕੌਣ?
ਰਵੀ ਕੇ ਸੁਤ ਕੋ ਤ੍ਰਿਣ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ।
ਰਵ ਕੇ ਸੁਤ ਕੋ ਤ੍ਰਿਣ, ਤ੍ਰਿਣ ਲਫ਼ਜ਼ ਹੈ, ਤਿੰਨ ਨਹੀਂ ਹੈ। ਹਾਂ, ਗਲਤ ਹੈ ਇਹ ਰਾਰਾ, ਇਹਨਾਂ ਨੇ ਕਿਤੇ ਮਿਸਪ੍ਰਿੰਟ ਕਟਿਆ ਗਿਆ ਹੋਊ।
ਰਵੀ ਕੇ ਸੁਤ ਕੋ ਤ੍ਰਿਣ ਤਰਾਸ ਕਹਾਂ।
ਰਬ ਕੇ ਸੁਤ ਕੋ ਤ੍ਰਿਣ, ਤ੍ਰਿਣ ਜਿੰਨੀ ਵੀ ਤਰਾਸ ਕਿੱਥੇ ਹੈ, ਤ੍ਰਿਣ ਜਿੰਨਾ ਵੀ ਭੈ ਕਿੱਥੇ ਹੈ ਉਹਨੂੰ?
ਤਰਾਸ ਕਹਾਂ।
ਜਿਹੜਾ ਰੱਬ ਕਾ ਸੁਤ ਹੈ, ਜਿਹੜਾ ਪਰਮੇਸ਼ਰ ਦਾ ਹੀ ਸੁਤ ਹੈ, ਪਰਮੇਸ਼ਰ ਦੀ ਜਿਹੜੀ ਰਵੀ ਦੀ ਕਿਰਨ ਹੈ, ਜਿਹੜੀ ਸੂਰਜ ਦੀ ਕਿਰਨ ਹੈ, ਸੂਰਜ ਦੀ ਕਿਰਨ ਰੱਬ ਕਾ ਸੁਤ ਹੈ। ਤ੍ਰਿਣ ਤਰਾਸ ਕਹਾਂ, ਉਹਨੂੰ ਕਿਹਦਾ ਭੈ ਹੈ? ਭੈ ਤਾਂ ਭਰਮ ਚ ਹੁੰਦਾ ਹੈ। ਜਿੱਥੇ ਰਵੀ ਹੁੰਦਾ, ਭੈ ਭਰਮ ਹੁੰਦਾ ਹੀ ਨਹੀਂ, ਉੱਥੇ ਹਨੇਰਾ ਹੁੰਦਾ ਹੀ ਨਹੀਂ। ਹਨੇਰਾ ਤਾਂ ਉਧਰ ਦੂਰ ਦੂਰ ਤੱਕ ਨਹੀਂ ਆਉਂਦਾ। ਸੂਰਜ ਨੇ ਤਾਂ ਹਨੇਰਾ ਕਦੇ ਦੇਖਿਆ ਹੀ ਨਹੀਂ। ਹਨੇਰੇ ਨੇ ਸੂਰਜ ਦੇਖਿਆ, ਸੂਰਜ ਨੇ ਹਨੇਰਾ ਨਹੀਂ ਦੇਖਿਆ ਕਦੇ। ਸੂਰਜ ਨੇ ਹਨੇਰਾ ਦੇਖਿਆ, ਹਨੇਰੇ ਨੇ ਸੂਰਜ ਦੇਖਿਆ। ਜੇ ਹਨੇਰਾ ਸੂਰਜ ਨੂੰ ਦੇਖਦਾ ਤਾਂ ਹੀ ਭੱਜ ਲੈਂਦਾ ਮੂਹਰੇ ਮੂਹਰੇ।
ਜਿੱਥੇ ਤੱਕ ਸੂਰਜ ਦੀ ਨਿਗਾਹ ਜਾਂਦੀ ਹੈ, ਹਨੇਰਾ ਹੁੰਦਾ ਹੀ ਨਹੀਂ, ਉਹ ਤੋਂ ਪਰੇ ਹੀ ਰਹਿੰਦਾ ਉਹ। ਹਾਂਜੀ।
ਜੋ ਚਰਨ ਗੁਰੂ ਚਿਤ ਲਾਵਤ ਹੈ।
ਜੋ ਚਰਨ ਗੁਰੂ ਚਿਤ ਲਾਵਤ ਹੈ, ਟਿੱਪੀ ਗਲਤ ਲਾਈ ਹੋਈ ਹੈ ਇਹਨਾਂ ਨੇ।
ਜੋ ਚਰਨ ਗੁਰੂ ਚਿਤ ਲਾਵਤ ਹੈ।
ਜੋ ਚਰਨ ਗੁਰੂ ਚਿਤ ਲਾਵਤ ਹੈ, ਇਹਨਾਂ ਨੇ ਗੁਰੂ ਦੇ ਚਰਨਾਂ ਨਾਲ ਚਿੱਤ ਜੋੜ ਲਿਆ, ਉਹਨਾਂ ਨੂੰ ਤਿਣ ਜਿੰਨੀ ਵੀ ਕਿਤੇ ਪਏ, ਉਹਨਾਂ ਨੂੰ ਤਾਂ ਇੱਕ ਬਹੁਤ ਤਿਣ ਹੁੰਦਾ, ਬਹੁਤ ਬੜਾ ਤਿਣਕਾ, ਛੋਟਾ ਤਿਣਕਾ, ਛੋਟੇ ਤੋਂ ਛੋਟਾ ਤਿਣਕਾ, ਇੰਨੀ ਵੀ ਭੈ ਨਹੀਂ ਉਹਨਾਂ ਦੇ ਅੰਦਰ ਹੁੰਦੀ। ਹਾਂ।
ਨਿਰਮਲ ਨਾਮ ਸੁਧਾ ਪਰਪੂਰਨ ਸ਼ਬਦ ਤਰੰਗ ਪ੍ਰਗਟ ਦਿਨ ਆਗਰ।
ਨਿਰਮਲ ਨਾਮ ਸੁਧਾ ਪਰਿਪੂਰਨ।
ਸੁਧਾ ਪਰਪੂਰਨ।
ਨਿਰਮਲ ਜਿਹੜਾ ਨਾਮ ਹੈ ਉਹ ਅੰਮ੍ਰਿਤ ਨਾਮ ਹੈ, ਅੰਮ੍ਰਿਤ ਹੀ ਹੈ। ਸੁਧਾ ਪਰਿਪੂਰਨ, ਸਭ ਵਿਧੀ ਨਾਲ ਪੂਰਨ ਹੈ, ਉਹ ਸਭ ਪ੍ਰਕਾਰ ਨਾਲ ਪੂਰਨ ਕਰਨ ਵਾਲਾ ਹੈ, ਪਰਿਪੂਰਨ ਹੈ, ਪਰਿਪੂਰਨ ਹੈ, ਸਭ ਪ੍ਰਕਾਰ ਨਾਲ ਪੂਰਾ ਕਰਨ ਵਾਲਾ। ਸਰੀਰ ਦੇ ਰੂਪ 'ਚ ਵੀ ਪੂਰਾ ਕਰਦਾ, ਜੜ ਦੇ ਰੂਪ 'ਚ ਵੀ ਪੂਰਾ ਕਰਦਾ, ਚੇਤਨ ਦੇ ਰੂਪ 'ਚ ਵੀ ਪੂਰਾ ਕਰਦਾ, ਗਿਆਨ ਵੀ ਪੂਰਾ ਕਰਦਾ। ਜਿਹੜੇ ਜੜ ਨੂੰ ਫਲ ਲੱਗਦੇ ਨੇ ਉਹ ਵੀ ਪੂਰੇ ਹੁੰਦੇ ਨੇ, ਚੇਤਨ ਨੂੰ ਫਲ ਲੱਗਦੇ ਨੇ ਉਹ ਵੀ ਪੂਰੇ ਹੁੰਦੇ ਨੇ। ਚੇਤਨ ਦੇ ਬਿਰਛ ਨੂੰ ਗਿਆਨ ਫਲ ਲੱਗਦਾ, ਗਿਆਨ ਫਲ ਲੱਗਦਾ ਨਾ। ਨਾਨਕ ਗੁਰ ਸੰਤੋਖ ਰੁੱਖ ਧਰਮ ਫੁੱਲ ਫਲ ਗਿਆਨ, ਉਹਨੂੰ ਵੀ ਗਿਆਨ ਤੱਕ ਲੈ ਕੇ ਜਾਂਦਾ ਬਿਰਛ ਨੂੰ, ਦੂਜੇ ਬਿਰਛਾਂ ਨੂੰ ਆਪਣੇ ਜਿਹੜੇ ਇਹਨਾਂ ਦੇ ਫਲ ਨੇ ਉੱਥੇ ਤੱਕ ਲੈ ਕੇ ਜਾਂਦਾ। ਛੋਟੇ ਬੀਜ ਤੋਂ ਬੜਾ ਕਰਦਾ, ਪੈਦਾ ਹੁੰਦਾ ਬੜਾ ਕਰਦਾ, ਪੂਰਾ ਹੀ ਕਰਦਾ ਚਲਿਆ ਜਾਂਦਾ, ਪਰਿਪੂਰਨ। ਹਾਂ,
ਸ਼ਬਦ ਤਰੰਗ ਪ੍ਰਗਟ ਦਿਨ ਆਗਰ।
ਪਰਿਪੂਰਨ ਦਾ ਮਤਲਬ ਪ੍ਰੀ ਲਫ਼ਜ਼, ਅਸਲ 'ਚ ਪ੍ਰੀ ਇੱਕ ਲਫ਼ਜ਼ ਹੁੰਦਾ ਆਪਣੇ, ਅਸੀਂ ਪ੍ਰੀ ਮੈਡੀਕਲ ਕਹਿੰਦੇ ਹਾਂ, ਇਹ ਇੱਥੋਂ ਹੀ ਆਇਆ ਹੈ ਪਰਿਪੂਰਨ ਲਫ਼ਜ਼। ਅਸਲ 'ਚ ਇੱਥੇ ਆ ਕੇ ਨਹੀਂ ਪੂਰਾ ਹੋਇਆ, ਪਹਿਲਾਂ ਤੋਂ ਹੀ ਪੂਰਾ ਹੈ। ਜਦ ਸ੍ਰਿਸ਼ਟੀ ਨਹੀਂ ਸੀ ਜਦ ਤੋਂ ਹੀ ਪੂਰਾ ਹੈ। ਇਹਦੀ ਪੂਰਨਤਾ ਇਹ ਸ੍ਰਿਸ਼ਟੀ ਤੋਂ ਪਹਿਲਾਂ ਕੋਈ ਘਟ ਨਹੀਂ ਸੀ, ਕਮੀ ਨਹੀਂ ਸੀ, ਵੀ ਸ੍ਰਿਸ਼ਟੀ ਪੈਦਾ ਹੋਈ ਤੋਂ ਬਾਅਦ ਇਹਦੀ ਕਮੀ ਪੂਰੀ ਹੋਈ ਹੈ। ਜਿਵੇਂ ਜਿਹੜਾ ਹੈ ਨਾ ਸਤਨਾਮ ਤੇਰਾ, ਉੱਥੇ ਪਰਾ ਆਇਆ, ਇਹ ਪਰਿਪੂਰਨ ਹੈ।
ਪਰਾਪੂਰਨ,
ਉੱਥੇ ਪਰਾ ਲਫ਼ਜ਼ ਆਇਆ, ਇਹ ਪਰੀ ਆਇਆ।
ਅਸਲ 'ਚ ਰਾਲੇ ਨੂੰ ਸਿਹਾਰੀ ਚਾਹੀਦੀ ਇੱਥੇ ਕੱਟੀ ਹੋਈ, ਇੱਥੇ ਪਰਪੂਰਨ ਲਿਖਿਆ, ਪਰਿਪੂਰਨ।
ਕੀ ਪਰਿਪੂਰਨ ਹੈ ਲਫ਼ਜ਼ ਹੁੰਦਾ ਹੀ ਨਹੀਂ, ਪਰਪੂਰਨ ਲਫ਼ਜ਼ ਹੀ ਨਹੀਂ ਹੁੰਦਾ, ਪਰਪੂਰਨ ਦਾ ਸ਼ਬਦ ਹੀ ਨਹੀਂ ਹੈ ਕੋਈ।
ਪਰਪੂਰਨ ਦਾ ਲਫ਼ਜ਼ ਹੀ ਨਹੀਂ,
ਪਰਿਪੂਰਨ ਪਰਿਪੂਰਨ ਹੁੰਦਾ ਲਫ਼ਜ਼ ਇਹ ਹੈ ਹਿੰਦੀ ਦਾ।
ਬੋਲ ਚਾਲ 'ਚ ਪਰਿਪੂਰਨ ਪਰਮਾਤਮਾ ਕਹਿੰਦੇ।
ਇਹ ਇਹਨਾਂ ਨੇ ਬਹੁਤ ਕੁਝ ਕੀਤਾ ਹੈ, ਇਹੋ ਜਿਹਾ ਉਹ ਲਾਪਰਵਾਹੀ ਕਰਦੇ ਰਹੇ ਨੇ, ਲਾਪਰਵਾਹੀ ਨਾਲ ਲਿਖਦੇ ਰਹੇ ਨੇ।
ਸ਼ਬਦ ਤਰੰਗ,
ਉਹ ਬੀੜ ਤਾਂ ਸਾਡੇ ਕੋਲ ਹੈ ਨਹੀਂ ਜਿਹੜੀ ਗੁਰੂ ਘਰ ਦੇ ਸਾਈਡ ਹੋਵੇ।
ਸ਼ਬਦ ਤਰੰਗ ਪ੍ਰਗਟ ਦਿਨ ਆਗਰ।
ਅਸੀਂ ਕੁਝ ਵੀ ਕਰ ਸਕਦੇ ਹਾਂ। ਸਵਾਲ ਹੈ ਕਿ ਜਿਹੜੀ ਗੁਰਬਾਣੀ ਦੀ ਭਾਵਨਾ ਹੈ, ਜੋ ਕਹੀ ਗੱਲ ਹੈ, ਉਹ ਅਰਥ ਸਹੀ ਜੇ ਸਾਨੂੰ ਮਿਲਦੇ ਨੇ ਤਾਂ ਇਹਦੇ 'ਚ ਅਸੀਂ ਜੇ ਹੁਣ ਉਹਦੇ ਤਰਮੀਮ ਕਰਨ ਦਾ ਕੋਈ ਹਰਜ ਨਹੀਂ। ਜੇ ਅਰਥ ਕਿਉਂਕਿ ਉਹਨਾਂ ਨੇ ਵਿਗਾੜਨ ਖਾਤਰ ਅਰਥ ਤਰਮੀਮਾਂ ਕੀਤੀਆਂ ਨੇ ਨੋਇੰਗਲੀ, ਪਿੱਛੇ ਜੋ ਉਹਨਾਂ ਨੇ ਗੜਬੜ ਕੀਤੀ ਹੈ, ਜਾਣ ਬੁੱਝ ਕੇ ਕੀਤੀ ਹੈ, ਵਿਗਾੜਨ ਵਾਸਤੇ ਅਰਥ, ਅਸੀਂ ਸੰਭਾਲਣ ਵਾਸਤੇ ਕਰਨਾ। ਸਾਨੂੰ ਲੱਭ ਜਾਣਾ ਵੀ ਇੱਥੇ ਉਹਨਾਂ ਨੇ ਗੜਬੜ ਕੀਤੀ ਹੈ। ਇਹ ਸਾਨੂੰ ਪਤਾ ਹੈ ਵੀ ਉਹਨਾਂ ਦੀ ਨੀਅਤ ਸਾਫ਼ ਨਹੀਂ ਸੀ, ਪਿੱਛੇ ਉਹਨਾਂ ਨੇ ਗੜਬੜਾਂ ਬਹੁਤ ਕੀਤੀਆਂ ਹੋਈਆਂ ਨੇ। ਉਹ ਤੋਂ ਬਾਅਦ ਅਸੀਂ ਕਰ ਸਕਦੇ ਹਾਂ। ਜੇ ਅੱਜ ਸਾਤੇ ਕੋਈ ਗਲਤੀ ਹੋ ਜੂ, ਪਿੱਛੇ ਜਾ ਕੇ ਫੇਰ ਸੁਧਾਰ ਲੈਣਗੇ। ਸਾਡੇ ਕੋਲੋਂ ਜਿਹੜੇ ਅਰਥ ਨੇ, ਉਹ ਚਾਹੀਦੇ ਨੇ ਜੋ ਗੁਰਬਾਣੀ ਦੇ ਵਿੱਚ ਟਕਰਾਅ ਨਾ ਕਿਤੇ ਵੀ, ਆਪਾਂ ਵਿਰੋਧਾਭਾਸ ਪੈਦਾ ਨਾ ਹੋਵੇ। ਕਿਤੇ ਵੀ ਵਿਰੋਧਾਭਾਸ ਜਿੱਥੇ ਆਉਂਦਾ, ਉਹਨੂੰ ਅਸੀਂ ਖਤਮ ਕਰਨਾ। ਉਹਨੂੰ ਖਤਮ ਕਰਨ ਵਾਸਤੇ ਅਸੀਂ ਔਂਕੜ, ਸਿਹਾਰੀ, ਇਹ ਉਹ ਜਿਹੜੇ ਅੱਖਰਾਂ ਦੀ ਵਾਧ ਘਾਟ ਹੈ ਕਰ ਸਕਦੇ। ਵਿਰੋਧਾਭਾਸ ਖਤਮ ਕਰਨ ਵਾਸਤੇ ਕਰਦੇ ਹਾਂ। ਇਹਨਾਂ ਨੇ ਵਿਰੋਧਾਭਾਸ ਪੈਦਾ ਕਰਨ ਵਾਸਤੇ ਕੀਤੇ ਨੇ। ਹਾਂ।
ਸ਼ਬਦ ਤਰੰਗ ਪ੍ਰਗਟਿਤ ਦਿਨ ਆਗਰ।
ਸ਼ਬਦ ਤਰੰਗ ਪ੍ਰਗਟ ਦਿਨ ਆਗਰ। ਜਦ ਸ਼ਬਦ ਦੀ ਤਰੰਗ ਪੈਦਾ ਹੁੰਦੀ ਹੈ ਨਾ ਅੰਦਰੋਂ, ਬਸ ਸਮਝੋ ਦਿਨ ਚੜ੍ਹ ਗਿਆ। ਫਿਰ ਇਹ ਦਿਨ ਆਉਂਦਾ, ਦਿਨ ਆਗਰ, ਦਿਨ ਆ ਗਿਆ, ਫਿਰ ਸਵੇਰਾ ਹੋ ਗਿਆ, ਉੱਠ ਖੜਿਆ, ਫਿਰ ਤੋ ਭਲਕੇ ਉੱਠ ਹਰ ਨਾਮ ਧਿਆਵੇ।
ਅਘ ਤਰੰਗ ਦੀ ਜਗ੍ਹਾ ਸ਼ਬਦ ਤਰੰਗ ਪ੍ਰਗਟਿਤ ਹੋ ਗਈ। ਪਹਿਲਾਂ ਅਘ ਤਰੰਗ ਸੀ ਨਾ ਉੱਪਰ।
ਹਾਂ, ਸ਼ਬਦ ਤਰੰਗ ਆ, ਉਹ ਅਘ ਤਰੰਗ ਸੀ ਨਾ।
ਅਘ ਪੁੰਜ ਤਰੰਗ ਨਿਵਾਰਨ ਕੋ, ਉਹ ਨਿਵਾਰਤੀ।
ਇਹ ਸੱਚ ਦੀ ਤਰੰਗ ਹੈ, ਸੱਚ ਦੀ ਤਰੰਗ ਹੈ। ਇਹ ਸੱਚ ਦੀ ਭੁੱਖ ਹੈ, ਝੂਠ ਦੀ ਭੁੱਖ ਸੀ।
ਦਿਨ ਆਗਰ।
ਹਾਂ, ਦਿਨ ਆਗਰ।
ਗਹਿਰ ਗੰਭੀਰ ਅਥਾਹ ਅਤੀ ਬਡ, ਸੁਭਰ ਸਦਾ ਸਭ ਵਿਧੀ ਰਤਨਾਗਰ। ਗਹਿਰ ਗੰਭੀਰ ਅਥਾਹ ਅਤੀ।
ਗਹਿਰ ਗੰਭੀਰ ਅਥਾਹ ਅਤੀ ਵੱਡ।
ਅਤੀ ਵੱਡ।
ਗਹਿਰ ਗਹਿਰਾਈ, ਗੰਭੀਰਤਾ ਔਰ ਅਥਾਹ ਅਤ ਦੀ ਹੈ।
ਅਤੀ ਵੱਡ।
ਅਤ ਵੱਡੀ ਹੈ। ਇਦੋਂ ਵੱਡਾ ਕੋਈ ਗਹਿਰ ਨਹੀਂ ਹੋ ਸਕਦਾ, ਇਦੋਂ ਵੱਡਾ ਗੰਭੀਰ ਨਹੀਂ ਹੋ ਸਕਦਾ, ਇਦੋਂ ਵੱਡਾ ਅਥਾਹ ਨਹੀਂ ਹੋ ਸਕਦਾ। ਅਤੀ ਵੱਡ।
ਸੁਭਰ ਸਦਾ ਸਭ ਵਿਧੀ ਰਤਨਾਗਰ।
ਸੁਭਰ ਸਦਾ ਸਭ ਬਿਧ ਰਤਨਾਗਰ, ਸਭ ਵਿਧੀ ਨਾਲ ਰਤਨਾਗਰ, ਰਤਨ ਭਰਪੂਰ, ਸਾਰੇ ਗੁਣ ਭਰਪੂਰ ਨੇ। ਰਤਨ ਕੀ ਨਾ ਗੁਣ, ਸਾਰੇ ਗੁਣਾਂ ਨਾਲ ਭਰਿਆ ਹੋਇਆ ਹੈ, ਸਭ ਵਿਧੀ ਨਾਲ।
ਸੁਭਰ ਸਦਾ ਸਭ ਵਿਧੀ ਰਤਨਾਗਰ।
ਸਦਾ ਹੀ ਸਭ ਵਿਧੀ ਨਾਲ ਗੁਣਾਂ ਦਾ ਜਿਹੜਾ ਹੈ ਨਾ, ਗੁਣਾਂ ਨਾਲ ਭਰਿਆ ਹੋਇਆ ਹੈ। ਜਿਹੜਾ ਗੁਣ ਹੈ ਨਾ, ਇਹ ਗੁਣਾਂ ਦਾ ਸਾਗਰ ਹੈ, ਗੁਣਾਂ ਦਾ ਖਜ਼ਾਨਾ ਹੈ।
ਸੰਤ ਮਰਾਲ ਕਰੇਂ ਕੰਤੂਹਲ, ਤਿਨ ਜਮ ਤਰਾਸ ਮਿਟਿਓ ਦੁਖ ਕਾਗਰ।
ਸੰਤ ਮਰਾਲ
ਕਰੇਂ ਕੰਤੂਹਲ।
ਕਰੇਂ ਕੰਤੂਹਲ। ਸੰਤ ਜਿਹੜੇ ਨੇ, ਬਸ ਛੱਡਿਆ ਹੋਇਆ ਉਹਨਾਂ ਨੇ, ਉਹ ਮਾਇਆ ਛੱਡੀ ਹੋਈ ਹੈ, ਮਾਇਆ ਛੱਡੀ ਹੋਈ ਮਰੇ ਹੋਏ ਹੁੰਦੇ ਨੇ। ਮਰਾਲ ਮਾਇਆ ਵੱਲੋਂ ਮਰੇ ਹੋਏ ਨੇ, ਮਾਇਆ ਵੱਲੋਂ ਪਿੱਛੇ ਮੁੜੇ ਹੋਏ ਨੇ।
ਮਰਾਲ ਕਰੇਂ ਕੰਤੂਹਲ।
ਮਨ ਜਿਨ੍ਹਾਂ ਦਾ ਮਾਇਆ ਤੋਂ ਪਿੱਛੇ ਮੁੜਿਆ ਹੋਇਆ, ਉਹ ਸੰਤ ਨੇ। ਸ਼ਾਂਤ ਹੈ ਮਨ। ਕਰੇਂ ਕੰਤੂਹਲ, ਉਹ ਆਪਣੇ ਜਿਵੇਂ ਜਾਨਵਰ ਖੇਲਦੇ ਹੁੰਦੇ ਨੇ, ਉਹ ਹੈ ਨਾ, ਕੰਤੂਹਲ ਹੈ ਚੋਜ ਕਰਨਾ, ਚੋਜ ਕਰਨਾ, ਚੋਜ ਕਰਦੇ ਨੇ। ਲੋਕਾਂ ਨੂੰ ਲੱਗਦਾ ਹੈ, ਸੰਸਾਰ ਨੂੰ ਲੱਗਦਾ ਹੈ ਵੀ ਇਹ ਮਾਇਆ ਦੇ ਵਿੱਚ ਨੇ, ਪਰ ਮਾਇਆ ਦੇ ਬਾਹਰੇ ਹੁੰਦੇ ਨੇ। ਕੰਤੂਹਲ ਹੈ, ਜਿਹੜੀ ਗੱਲਬਾਤ ਕਰਦੇ ਨੇ, ਉਹਨਾਂ ਦੀ ਜਿਹੜੀ ਗੱਲਬਾਤ ਹੈ ਉਹਦੀ ਭਾਸ਼ਾ ਹੀ ਹੋਰ ਹੁੰਦੀ ਹੈ। ਉਹ ਬੁਝਾਰਤਾਂ ਦੀਆਂ ਗੱਲਾਂ ਕਰਦੇ ਨੇ। ਕੰਤੂਹਲ ਜੋ ਕਹਿੰਦੇ ਨੇ ਉਹ ਹੋਰ ਹੁੰਦਾ, ਲੋਕਾਂ ਨੂੰ ਸੁਣਨ ਵਾਲਿਆਂ ਨੂੰ ਕੁਝ ਹੋਰ ਲੱਗਦਾ, ਉਹਦਾ ਮਤਲਬ ਕੁਝ ਹੋਰ ਹੁੰਦਾ।
ਤਿਨ ਜਮ ਤਰਾਸ ਮਿਟਿਓ।
ਉਹਦਾ ਮਤਲਬ ਅਰਥ ਕੁਝ ਡੂੰਘਾ ਹੁੰਦਾ, ਬਾਹਰਲੀ ਗੱਲ ਕੁਝ ਹੋਰ ਹੁੰਦੀ ਹੈ। ਜਿਵੇਂ ਕਬੀਰ ਕਹਿੰਦਾ, ਸਾਸ ਕੀ ਦੁਖੀ ਸਸੁਰ ਕੀ ਪਿਆਰੀ। ਕੀ ਕਿਸੇ ਘਰ ਦੀ ਗੱਲ ਕਰਦਾ? ਕੰਤੂਹਲ ਹੈ, ਕੰਤੂਹਲ ਦੀ ਗੱਲ ਕਰਦਾ। ਗੱਲ ਹਾਸੇ ਦੀ ਹੈ, ਕਿਸੇ ਘਰ ਦੀ ਲੜਾਈ, ਘਰ ਦੀ ਗੱਲ ਕਰਦਾ, ਸੁਭਾਅ ਦੀ ਗੱਲ ਕਰਦਾ। ਸੱਸਾਂ ਦੁਖੀ ਕਰਦੀਆਂ ਨੇ ਆਪਣੀਆਂ ਨੂੰਹਾਂ ਨੂੰ। ਉਹ ਕਹਿੰਦਾ ਐਵੇਂ ਦੁਰਮਤ ਸੀ ਜਿਹੜੀ ਮੇਰੀ ਪਹਿਲੀ ਮਨ ਦੀ ਮਾਂ ਬਣਾਈ ਹੋਈ, ਉਹਨੇ ਮੇਰੀ ਬੁੱਧ ਦੁਖੀ ਕੀਤੀ। ਉਹ ਆਪਣੀ ਗੱਲ ਕਰ ਰਹੇ ਨੇ, ਸੰਸਾਰ ਦੇ ਰਿਸ਼ਤੇ ਦੀ ਗੱਲ ਕਰ ਰਹੇ ਨੇ। ਸੰਸਾਰੀ ਲੋਕ ਕੁਝ ਹੋਰ ਸਮਝਦੇ ਨੇ, ਉਹ ਕੁਝ ਹੋਰ ਗੱਲ ਕਰਦੇ ਨੇ। ਸੰਤ ਸਮਝ ਰਹੇ ਨੇ ਉਹਦੀ ਗੱਲ।
ਸੰਤ ਮਰਾਲ ਕਰੈ ਕੰਤੂਹਲ।
ਸੰਤ ਮਰਾਲ ਕਰੈ ਕੰਤੂਹਲ।
ਤਿਨ ਜਮ ਤਰਾਸ ਮਿਟਿਓ ਦੁਖ ਕਾਗਰ।
ਤਿਨ ਜਮ ਤਰਾਸ ਮਿਟਿਓ ਜਮ ਕਾਗਰ। ਜਿਨ੍ਹਾਂ ਦੇ ਜਮ ਦਾ ਤਰਾਸ, ਸੰਤਾਂ ਦੇ ਜਮ ਦਾ ਚਿੰਤਾ ਹੁੰਦੀ ਨਹੀਂ ਉਹਨਾਂ ਨੂੰ।
ਤਿਨ ਜਮ ਤਰਾਸ ਮਿਟਿਓ।
ਉਹਨਾਂ ਦਾ ਜਮ ਦਾ ਤਰਾਸ ਮਿਟਿਆ ਹੋਇਆ ਹੁੰਦਾ।
ਦੁਖ ਕਾਗਰ।
ਇਹ ਜਿਹੜਾ ਦੁੱਖ ਹੈ, ਜਿਹੜਾ ਲੇਖੇ ਦਾ ਦੁੱਖ ਹੈ ਨਾ, ਕਾਗਰ ਕਾਗਜ਼ ਦਾ ਵੀ ਲੇਖਾ ਹੈ, ਉਹ ਕਾਗਜ਼ ਵੀ ਫਟਿਆ ਹੁੰਦਾ ਉਹਨਾਂ ਦਾ। ਉਹਨਾਂ ਲੇਖਾ ਨਹੀਂ ਦੇਣਾ ਹੁੰਦਾ, ਮੈਂ ਨਹੀਂ ਕਿਸੇ ਕਾ ਦੇਣਾ।
ਦੇਣਾ।
ਉਹ ਕਾਗਜ਼ ਫਟਿਆ ਹੋਇਆ ਉਹਨਾਂ ਦਾ। ਉਹਨਾਂ ਨੇ ਕਾਗਜ਼ ਪਾੜ ਕੇ ਸਿੱਟੇ ਹੁੰਦੇ ਲੇਖੇ ਵਾਲੇ। ਉਹ ਲੇਖੇ ਵਾਲਿਆਂ ਨੂੰ ਫਿਕਰ ਹੁੰਦਾ ਪੁੰਨ ਪਾਪ ਦਾ, ਉਹਨਾਂ ਨੂੰ ਪੁੰਨ ਪਾਪ ਦਾ ਫਿਕਰ ਨਹੀਂ ਹੁੰਦਾ। ਜਿਹਨੂੰ ਪੁੰਨ ਪਾਪ ਦਾ ਫਿਕਰ ਨਹੀਂ, ਉਹੀ ਕੰਤੂਹਲ ਕਰ ਸਕਦਾ, ਦੂਏ ਨੇ ਕੀ ਕਰਨਾ? ਦੂਆ ਤਾਂ ਹਿਸਾਬ ਕਿਤਾਬ ਕਰਦਾ ਕਿ ਕੋਈ ਭੁੱਲ ਤਾਂ ਨਹੀਂ ਗਏ ਪਾਪ। ਪੁੰਨ ਤਾਂ ਯਾਦ ਨੇ, ਪਾਪ ਭੁੱਲ ਜਾਂਦੇ ਨੇ। ਪਾਪ ਭੁੱਲ ਜਾਂਦੇ ਨੇ, ਉਹ ਦੇਣਾ ਹੀ ਭੁੱਲਦਾ, ਲੈਣਾ ਤਾਂ ਘੱਟ ਭੁੱਲਦਾ ਆਦਮੀ। ਲੈਣਾ ਤਾਂ ਯਾਦ ਰਹਿੰਦਾ, ਦੇਣਾ ਭੁੱਲ ਜਾਂਦਾ। ਲੈਣਾ ਤਾਂ ਹਰੇਕ ਨੂੰ ਯਾਦ ਰਹਿੰਦਾ, ਪਾਪ ਭੁੱਲ ਜਾਂਦਾ ਕਰਕੇ। ਪਹਿਲਾਂ ਤਾਂ ਅੱਧੇ ਪਾਪਾਂ ਨੂੰ ਪਾਪ ਹੀ ਨਹੀਂ ਮੰਨਦਾ ਹੈ। ਜੇ ਪਾਪ ਮੰਨਦਾ ਹੋਵੇ ਕਰੇ ਕਿਉਂ? ਇਦਾਂ ਹੀ ਹੈ ਇਹ। ਉਹਨਾਂ ਨੇ ਕਾਗਜ਼ੇ ਪਾਟੇ ਨੇ, ਪੁੰਨ ਪਾਪ ਹੁੰਦਾ ਹੀ ਕੁਝ ਨਹੀਂ। ਜਿਹਨੂੰ ਪੁੰਨ ਪਾਪ ਨਹੀਂ ਹੁੰਦਾ ਉਹੀ ਚਿੰਤਾ ਤੇ ਰਹਿੰਦਾ, ਬਾਕੀ ਚਿੰਤਾ ਦੇ ਨੇ। ਉਹੀ ਕੰਤੂਹਲ ਕਰ ਸਕਦਾ, ਨਹੀਂ ਤਾਂ ਲੈਣ ਦੇਣ ਵਾਲਾ ਕਿੱਥੇ ਕਰੂਗਾ? ਹਾਂਜੀ।
ਕਲਯੁਗ ਦੁਰਤ ਦੂਰ ਕਰਬੇ ਕੋ, ਦਰਸ਼ਨ ਗੁਰੂ ਸਗਲ ਸੁਖ ਸਾਗਰ।
ਕਲਯੁਗ ਦੁਰਤ ਦੂਰ ਕਰਬੇ ਕੋ। ਕਲਯੁਗ ਦੇ ਵਿੱਚ ਦੁਰਮਤ ਹੈ ਜੇ ਦੂਰ ਕਰਨੀ ਹੈ ਕਿਸੇ ਨੇ, ਦੁਰਤ।
ਕਲਯੁਗ ਦੁਰਤ ਦੂਰ ਕਰਬੇ ਕੋ।
ਜੇ ਦੁਰਮਤ ਦੂਰ ਕਰਨੀ ਹੈ ਕਿਸੇ ਨੇ ਕਲਯੁਗ ਦੇ ਵਿੱਚ,
ਦਰਸ਼ਨ ਗੁਰੂ ਸਗਲ ਸੁਖ ਸਾਗਰ।
ਆ ਜਿਹੜਾ ਗੁਰੂ ਹੈ, ਦਰਸ਼ਨ ਗੁਰੂ ਸਗਲ ਸੁਖ ਸਾਗਰ।
ਆ ਜਿਹੜਾ ਗੁਰੂ ਗਿਆਨ ਗੁਰੂ ਆ ਨਾ ਗੁਰਬਾਣੀ ਦਾ, ਇਹਦੀ ਜਿਹੜੀ ਸੋਝੀ ਹੈ, ਇਹੀ ਦਰਸ਼ਨ ਹੈ। ਪਰ ਇਹੀ ਹੈ, ਇਹ ਜਿਹਦਾ ਦਰਸ਼ਨ ਹੋ ਗਿਆ, ਉਹ ਭਵ ਸਾਗਰ ਦਾ ਸੁਖ ਸਾਗਰ ਬਣ ਗਿਆ ਉਹਦਾ। ਗੁਰੂ ਦਾ ਦਰਸ਼ਨ ਸੁਖ ਸਾਗਰ ਬਣਾ ਦਿੰਦਾ ਭਵ ਸਾਗਰ ਨੂੰ।
ਸਗਲ ਸੁਖ ਸਾਗਰ।
ਬਸ ਉਹ ਆ ਵੀ ਸੁਖ ਸਾਗਰ ਹੈ, ਉਹ ਦੂਆ ਦਾ ਹੈ ਉਹ। ਉਹਦੇ ਖਾਤਰ ਭਵ ਸਾਗਰ ਵੀ ਸੁਖ ਸਾਗਰ, ਸੁਖ ਸਾਗਰ ਦਾ ਸੁਖ ਸਾਗਰ ਹੈ ਉਹ। ਭਵ ਸਾਗਰ ਇਹ ਸੁਖ ਸਾਗਰ ਜਦ ਬਣ ਗਿਆ ਤੇ ਸੁਖ ਸਾਗਰ ਤਾਂ ਸੁਖ, ਲੋਕ ਸੁਖੀ ਪਰਲੋਕ ਸੁਹੇਲੇ, ਤੇ ਸੁਖ ਸਾਗਰ ਸਗਲੇ ਬਣ ਗਿਆ ਨਾ, ਐ ਕਹਿੰਦਾ।